ਜੀ ਗੁਰਪ੍ਰੀਤ ਸਿੰਘ ਨਾ ਜੀ ਜਿਹੜਾ ਪਿੰਡ ਖੋਨੇਵਾਲ ਪਿੰਡ ਹੈ ਜੀ ਕਿ ਖੋਨੇਵਾਲੇ ਤੋਂ ਤੇ ਜਿਹੜੇ ਲੋਕ ਫਸੇ ਨਹੀਂ ਉਹਨਾਂ ਲਈ ਕੋਈ ਸਹਾਇਤਾ ਹੀ ਕੋਈ ਸਹਾਇਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਵਾ ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ ਤੇ ਅਸੀਂ ਪ੍ਰਸ਼ਾਸਨ ਕਾੜੀ ਪੀਲ ਕਰਦੇ ਆ ਪਿੰਚਾਇਆ ਜਾਊਗਾ ਜੇ ਮਾਲ ਸਾਰੇ ਨਹੀਂ ਸਰ ਬੇੜੀ ਕਿਸ਼ਤੀਆਂ ਨੰਗੀਆਂ ਨੇ ਅੱਗੇ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸਤੀ ਆਉਂਦੀ ਹੈ ਜਾਂਦੀ ਹੈ ਅਚਾ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਹੰਦ ਨੂੰ ਪ੍ਰਸ਼ਾਸਨਕਾਰੀ ਜੀ ਇਹੋ ਹੀ ਬੇਨਤੀ ਆ ਜੀ ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ ਤੇ ਕਿਥੋਂ ਕੋਈ ਛੋਟੀ ਮੋਟੀ ਸਾਨੂੰ ਵੇੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ ਇੱਥੋਂ ਆ ਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾਂ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨ ਦੇ ਇਹ ਇੱਕ ਛੱਡ ਹੀ ਦਾ ਦੱਸਦੇ ਉਹ ਉਹ ਸਦਾ ਸਾਰਾ ਸਾਰਾ ਵੇਖੋ ਟੈ ਟੇਰੀ ਹੋ ਗਿਆ ਜੀ ਦੇ ਨਾਂ ਨਿਸ਼ਾਨੀਆਂ ਨਹੀਂ ਆ ਅਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਛੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੋੜ ਗਈਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਛੱਡਿਆ ਉਥੋਂ ਟੁੱਟ ਗਈ ਆ ਉਥੋਂ ਵੀ ਸਾਰੀਆਂ ਗਾਈਆਂ ਉਹਦੀਆਂ ਵਿਚਾਰੀਆਂ ਮਰ ਗਈਆਂ ਅਮਨ ਮੁੰਡਾ ਵਾ ਤੇ ਉਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿਤੋਂ ਵੱਧ ਹੋਇਆ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਦੀ ਲਈ ਹਾਂ ਜੀ ਮੇਰਾ ਜੋਗਰਾ ਸਿੰਘ ਹੈ ਜੀ ਸਨੋ ਪ੍ਰਤਾਪ ਸਿੰਘ ਪੈਲਕੋ ਨੇਲ ਨੀਕ ਦਵਾਈ ਹੋਈ ਹੈ ਵੇਖੋ ਇਹ ਦਵਾਈ ਤੇ ਸਾਰੀ ਕੋਨਹਲ ਦਵਾਈ ਹੋ ਗਿਆ ਜੋ ਮੇਰਾ ਸ਼ਰਟ ਹੀ ਉੱਥੇ ਅਰੇ ਮਲ ਨਵਾਂ ਹੀ ਪਾਇਆ ਸੀ ਤੇ 20 ਦਿਨ ਡੰਗਰ ਲੈਣ ਨੂੰ ਹੋਏ ਇੱਥੇ ਤੇ ਉਹ ਚੜਦਾ ਤੇ ਨਾਂ ਨਿਸ਼ਾਨੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਵਿੱਚੇ ਮਸ਼ੀਨ ਦੁੱਧ ਵਾਲੀ ਉਹਦੇ ਬਾਗਟਾਂ ਦੋ ਜਿੰਨਾ ਟੀਕਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੋੜੀਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਉੱਥੋਂ ਕੱਢ ਕੇ ਬਾਕੀ ਲੈਣਤੀ ਆਣੇ ਇੱਥੇ ਮੰਦਾ ਨਾ ਕੋਈ ਖਾਣਾ ਨਾ ਪੀਣਾ ਨਹੀਂ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਜੀ ਸਪੈਸ ਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ ਉਹ ਸਾਹਮਣੇ ਪਾਣੀ ਚੱਲਣਾ ਹਾਂ ਟਰਾਂਸਫਰ ਨਹੀਂ ਗਿਆ ਰੇੜਾ ਗਿਆ ਸਾਰਾ ਕੋਈ ਗਿਆ ਇੱਥੋਂ ਤੇ ਕਿੰਨਾ ਕ ਨੁਕਸਾਨ ਹੋਇਆ ਜੀ ਨੁਕਸਾਨ ਉਹ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦੇ ਹਾਂ ਜੀ ਨਵਾਂ ਪੈਂਡੇ ਸਾਰਾ ਸਮਾਨ ਪ੍ਰੋਪਰ ਪੂਰਾ ਕਰਦੇ ਆਚਾਰ ਹੀ ਉੱਥੇ 50 ਕਿੱਲਿਆਂ ਦਾ ਉਹ ਵੀ ਗਿਆ ਤੂੜੀ ਹੀ ਉਥੇ ਤੀ ਟਰਾਲੀ ਉਹ ਵੀ ਰੁੜ ਗਏ ਉਸ ਵਲੇ ਕ ਕਮਰਾ ਡਿੱਗ ਗਿਆ ਸਾਰੇ ਕੋਈ ਡਿੱਗ ਗਿਆ ਉਥੋਂ ਟਰਾਂਸਫਰ ਮੇ ਸਭ ਕੁ ਡਰ ਗਿਆ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡਾ ਨਿਆਣੇ ਉਸੇ ਪਿੰਡ ਦੁੱਧਾ ਸਾਡੇ ਕੋ ਇਥੇ ਵਾਕਾਫੀ ਆ ਅਸੀਂ ਇਥੋਂ ਕਹਿਣ ਆਂ ਵੀ ਸਾਡੇ ਨਿਆਣੇ ਨੂੰ ਦੁੱਧ ਪਜਾ ਦਿਓ ਕਰ ਪਿੰਡ ਦੁੱਧ ਹੈ ਨਹੀਂ ਆਹ ਕੋ ਲੇਡੀ ਚੱਲਿਆ ਇਹਨਾਂ ਬੱਚੇ ਨੂੰ ਬੁਖਾਰ ਆ ਉਹਨਾਂ ਦੇ ਨੂੰ ਹਾਰ ਕੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਨ ਦੇ ਨੇ ਤਾਂ ਕੀ ਕਰੇਗਾ ਬੰਦਾ ਪਾਣੀ ਤੱਕ ਵੀ ਨਹੀਂ ਆਇਆ ਕੋ ਸ਼ਿਵਨੀ ਗਾਡੋ ਸੋਚੇ ਇੱਕ ਬੇੜਾ ਦੇਣਾਂ ਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਦੇ ਭੁੱਖਾ ਪਿਆਸਾ ਉੱਥੇ ਢੋਕਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਂਦੀ ਬਾਕੀ ਕੋਈ ਚੀਜ਼ ਨਹੀਂ ਆਉਂਦੀ ਦੁੱਧ ਉੱਥੇ ਐਂ ਡੰਗਰ ਸਾਰੇ ਲੋਕਾਂ ਬਾਹਰ ਲਾਇਆ ਤੇ ਕੋਈ ਪ੍ਰਸ਼ਾਸਨ ਕੋਈ ਸਾਡੇ ਕੋਲ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਚੰਗੇ ਤੋਂ ਲੰਗਰ ਲੈ ਕੇ ਆਏ ਨੇ ਮੰਡੀ ਤੇ ਡੰਗਰਾਂ ਨੂੰ ਕੁਝ ਹੀ ਨਾ ਖਾਣ ਨੂੰ ਨਾ ਪੀਣ ਨੂੰ ਭੁੱਖੇ ਭਜਿਣੇ ਕੋਈ ਗੱਲ ਨਹੀਂ ਜਿਹੜੇ ਮਸੀਹੇ ਮਹਾਰਾਜ ਆਹਨੂੰ ਦਿੱਤਾ ਜੋ ਸਾਡੀਆਂ ਕੋਠੀ ਤੱਕ ਨਹੀਂ ਜਾਂਦੇ ਆਦਾ ਛੋਨਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਦੀ ਢੈਂ ਲਈ ਆ ਅਸੀਂ ਕੀ ਕਰੀਏ ਸਾਡੇ ਲੋਕਾਂ ਨਾਲ ਓਏ ਸਾਡੀ ਬਾਤ ਨਹੀਂ ਪੁੱਛੀ ਮਸੂਹਾਂ ਦੇ ਚਾਰ ਸਵੇਰੇ ਪਾਣੀਆਂ ਦੇ ਭਜਾਈ ਫਿਰਦੇ ਹੂੜੇ ਲੈਂਦੇ ਸਾਡੀ ਨਹੀਂ ਚਾਹ ਪੁੱਛਦੇ ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਰ ਪਾਉਂਦੇ ਆ ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨੇ ਵਾਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉਹ ਜੋ ਤੁਸੀਂਰੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਹੇਠਲੀ ਦੇਖੀਏ ਉੱਠੇ ਹੋਣੀ ਟੱਪੀ ਹੈ ਕਿੰਨਾ ਕ ਟਾਈਮ ਲੱਗਾ ਪਾਣੀ ਦਾ ਟਾਈਮ ਜਿੱਤੇ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣ ਨੂੰ ਰਾਤ ਅਹੀਂ ਘੁੰਮਦੇ ਰਿਆ ਬੰਦੇ ਆਂ ਕਮੇਟੀ ਜਿਹੜੀ ਆ ਸਾਰੀ ਅਸੀਂ ਹਾਲ ਤੋਲੇ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਤੇ ਅਸੀਂ ਇਹਦੇ ਕੀਤੇ ਤਾਂ ਬਨੇਰਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਆਇਆ ਇਹ ਆ ਗਿਆ 6:00 4:00 ਵਜੇ ਪਾਣੀ ਜਿਹੜਾ ਆ ਗਿਆ 6:00 ਵਜੇ ਜੀ ਸਮਾਨ ਕੱਢਣ ਦਾ ਮੌਕਾ ਨਹੀਂ ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ ਸਾਡੇ ਮਾਲ ਡੰਗ ਮਹਾ ਕਾ ਨਿਕਲਿਆ ਇੱਕ ਡੇੜਾ ਕਪੜਾ ਇਹ ਸਾਡਾ ਤਾਂ 30 ਰੁਪਇਆ ਕਰੋੜ ਦੀ ਕੋਠੀ ਮੱਚਦੀ ਸਤੀ 20 ਰੁਪਇਆ ਲਾਤਾ ਮੈਂ ਤੇ ਤੇ ਗੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ ਕਿ ਟਾਕੀ ਨਹੀਂ ਨਿਕਲਿਆ ਉਹ ਕਮੀਜ਼ ਜਿਹੜੇ ਮੈਂ ਪਾਈ ਆ ਐ ਟਾਈਮ ਤੇ ਸਾਡਾ ਕਾਗ ਹਾਂਜੀ ਇਹੋ ਹੀ ਆ ਕਾਗ ਪੱਤਰ ਨਹੀਂ ਮੇਰਾ ਨਿਕਲਿਆ ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ ਮੈਂ ਮੇਰਾ ਸੋਲਰ ਜਾਣਾ ਮੇਰਾ ਸੋਲਰ ਹੀ ਬੰਦੇ ਹੋ ਕੋਈ ਨਹੀਂ ਆਖੀ ਲੱਗੇ ਮੰਤਰੀ ਸਾਹਿਬ ਨੂੰ ਆਉਂਦੇ ਹੀ ਵੈਸੇ ਹੀ ਫਲਾਣੇ ਹਸਵਾਦੀ ਬੈਠੇ ਆ ਸਾਨੂੰ ਅੱਧੀ ਰਾਤ ਨੂੰ ਵਾਜ ਮਾਰੂਗਾ ਇਹ ਮੰਤਰੀ ਮੰਤਰੀ ਧਾਰੀਆਲ ਦੇ ਅੱਛਾ ਧਾਰੀਆਲ ਦੇ ਆਉਂਦੇ ਵੀ ਸਾਨੂੰ ਇਹ ਯਾਦ ਕਰਦਾਂਗੇ ਫਲਾਣ ਕਰਦਾਂ ਉਹ ਸਾਡਾ ਧਾਰੀਆਲ ਉਹ ਟਾਈਮ ਦੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹੀ ਮੈਂਬਰ ਬਜਾਇਦਾ ਸਾਹਿਬ ਕੋ ਇਹਨਾਂ ਦੇ ਨਾਲ ਆ ਧਾਰੀ ਗੱਲ ਦੇ ਨਾਲ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਤੁਹਾਨੂੰ ਆਣ ਕੇ ਕਿ ਕੀ ਕੀਤਾ ਅਸੀਂ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਹਾਜ਼ ਫੌਜੀਆ ਨੂੰ ਲੈ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੁੱਕ ਛਕਦਾ ਤੇ ਸਾਡੇ ਤੋਂ ਕੁਝ ਨਹੀਂ ਹੈਗਾ ਫੇ ਮ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸਮਝਣਾ ਮੈਂ ਤਾਂ ਧਾਰੀਆ ਨੂੰ ਭਲਕੇ ਵੀ ਆਖਾਂਗੇ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਪੇ ਸਾਡੀ ਕਿਹਨੇ ਨਹੀਂ ਜੇ ਥੋੜੀ ਅੱਗੋ ਪਿਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾਗਾ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਦੇ ਉਹ ਡੰਗਰ ਭੁੱਖੇ ਮਰਨ ਰਹੇ ਆ ਕੋਈ ਚਾਰਾ ਨਹੀਂ ਛੜ ਆਇਆ ਕੋਈ ਪੱਠਾ ਨਹੀਂ ਆਇਆ ਇਹ ਜਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਨਹੀਂ ਦੇ ਸਕਦੇ ਆ ਕਰਨਾ ਹੋਏ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂchnai ਨਹੀਂ ਹੋਈ ਪਿੱਟ ਕੇ ਮਰ ਗਏ ਫੌਜ ਨੂੰ ਮਰ ਗਏ ਨਹੀਂ ਸਾਡੀ ਸੁਣੀ ਮੈਂ ਬਹਾਰ ਕੇ ਰੋਪਿਆ ਉੱਥੇ ਡਿੱਗ ਪਿਆ ਹਾਂ ਤੇ ਹੁਣ ਸਾਡੀ ਨਹੀਂ ਜਨਾਈ ਤੇ ਮੈਂ ਕੀ ਕਰ ਸਕਨੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ ਹੁਣ ਲਾਇਆ ਤੁਹਾਨੂੰ ਹੁਣ ਮੈਂ ਤੇ ਬਥੇਰਾ ਬੰਦਿਆਂ ਨੂੰ ਲਾਇਆ ਤੇ ਆਣ ਕੇ ਸਾਡੇ ਉਹ ਕੋਈ ਚੀਜ਼ ਬਣਾ ਦਿਓ ਕੋਈ ਮੇਰੀਆਂ ਪੇਟੀਆਂ ਵੀ ਰੁੜੀਆਂ ਸਮਾਨ ਮੇਰਾ ਮੁਕਰ ਲੱਖ ਦਾ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਥੱਲਿਓ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬੰਨਣਾ ਜੇ ਉਹ ਵੀ ਡਿਗਪੀ ਆ ਮੇਰੀ ਤੇ ਗਾਂ ਦਾ ਮੇਰਾ ਪਤਾ ਹੀ ਹਾਂਜੀ ਹਾਂਜੀ ਦੋ ਮਜਲਾ ਕੋਠੀ ਦੋ ਦੋਹਾਂ ਦੀ ਮੈਂ ਬਣਾਈ ਵਖੋ ਆਖੋ ਅੰਦਰ ਪਿਆਸ ਮਾਲ ਵੀ ਖਰਾਬ ਹੋ ਗਿਆ ਸਭ ਖਰਾਬ ਲੱਭਾ ਹੀ ਕਿਤੇ ਨਹੀਂ ਮੈਂ ਦਾਣੇ ਮੇਰੇ ਕੋਲ پڑੋਲੇ ਨਹੀਂ ਨਿਕਲੇ ਮੈਂ ਪੰਜ پڑੋਲੇ ਮੇਰੇ ਆਹ ਟਾਈਮ ਦੇ ਪਏ ਅੰਦਰ ਇੱਕ ਸਰੋਂ ਦਾ ਪਿਆਜ ਦੋ ਕੋਠੀ ਦੇ ਹਗੇ ਤਾਂ ਕੋਈ ਸਾਡੇ ਨੇ ਪੁੱਛਿਆ ਉਹ ਹਮ ਕੋਈ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਪਿਆ ਤੁਸੀਂ ਕਿ ਆਂਦੇ ਆ ਵੀ ਕੋਈ ਖਚਾਈਦਾ ਕੀ ਦੱਸੋ ਰਸਣ ਪਾਣੀ ਕੋਈ ਕਿੱਥੇ ਬੈਠੇ ਹੋ ਸਰ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ ਤਾਂ ਮੈਂ ਜਾਜ ਭੇਜਦਾ ਕੋਈ ਸਾਡੇ ਇੱਥੇ ਕੋ ਮੇਰੇ ਮੂੰਹ ਲੱਗੀ ਗਾਲ ਨਿਕਲਣਾ ਅਸੀਂ ਅੱਖ ਕੇ ਗਾਲਾਂ ਕੱਢਣੇ ਹੋ ਰਹੇ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਇੱਥੇ ਹੀ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਵਿੱਚ ਤੇ ਬੈਠੇ ਰਹੇ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਮੈਂ ਤਾਂ ਮੂੰਹ ਤੇ ਵੀ ਕਾਂਗਾ ਉਹ ਕਿਹੜੇ ਪੁਲ ਬਣਾਉਂਦਾ ਰਿਆ ਉਹ ਤੁਸੀਆਂ ਦੀ ਮਿੱਟੀ ਪਾਉਂਦਾ ਉਹ ਕੰਮ ਕਰਦਾ ਉਥੇ ਲੱਖਾਂ ਰੁਪਈਆਂ ਨਾਲ ਲਾਤਾ ਉਹ ਕਾਹਦਾ ਲਾਤਾ ਨਹੀਂ ਆਂਦਾ ਹੀ ਮੈਂ ਕਰੋੜ ਉਹ ਤੂੰ ਨਹੀਂ ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਥੇ ਉਹ ਨਾਲ ਲਾਉਂਦਾ ਸਾਡੀਆਂ ਤੁਸੀਆਂ ਦੀ ਮਿੱਟੀ ਪਾਉਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਹਾਲ ਤੱਕ ਪਾਣੀ ਡੱਕ ਦੇ ਪਿੰਡਾਂ ਲੋਕਾਂ ਨੇ ਅਹੀਂ ਬੜੀ ਆਪਣਾ ਬਾਹਰ ਲਾਤੀ ਆ ਵੀ ਕਮੇਟੀ ਬਣ ਕੇ ਐ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਲਾਣ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉੱਤੋਂ ਦੀ ਲਾਂਗੇ ਅੱਤ ਥੱਕੇ ਨਾ ਤੁਹਾਡਾ ਕਿਨੇ ਘਿਟੀ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਇਹ ਆਪਣਾ ਪਰਸੋਂ ਦਾ ਹੀ ਫੇਰਦਾ ਜੀ ਕਿ ਤੁਹਾਡੇ ਨੂੰ ਹੋਗੇ ਹਜੇ ਸਾਨੂੰ ਹਜੇ ਉਹ ਸਾਨੂੰ ਅਜ 10 ਦਿਨ ਦੀ ਮਿਆਦ ਅਵੇ ਕੋਈ 10 ਦਿਨ ਤਾਨੂੰ ਮੈਦ ਨਹੀਂ ਸਾਡੇ ਪਿੰਡ ਤੇ ਕੋਈ ਆਗਾ ਆ ਕਿਹੜੇ ਹੱਸਾ ਨਾ ਪਾਣੀ ਵਗਣਿਆ ਨਾਲੀ ਪੈ ਗਈ ਇਹ ਸਾਡੇ ਕਹਿ ਨਹੀਂ ਸਾਡਾ ਸਾਣ ਪਾਣੀ ਵੀ ਨਹੀਂ ਕੋਈ ਹੁਣ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗੜ ਅੜੰਗਣ ਡੇ ਆ ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆ ਸਕਦਾ ਆਪਣੀ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਹੋ ਫੌਜ ਨੂੰ ਮਦਦਾਈ ਦਿੱਤੀ ਮੈਂ ਉਹ ਸਾਡਾ ਥੋੜਾ ਬੋਧਾ ਫਸਮਾਨ ਹੀ ਕਰਵਾ ਕਢਾ ਦੋ ਜੇ ਬਣਾ ਹੀ ਦਿਓ ਨਾ ਉਹ ਸੋਲੇ ਰੋਡ ਚੱਲਿਆ ਹੀ ਉਹ ਵੜ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤੇ ਉਹ ਨਹੀਂ ਮੇਰੇ ਅੱਖੇ ਲੱਗੇ ਪਿੰਡ ਚ ਕਿੰਨੇ ਕੁ ਲੋਕ ਪਿੰਡ ਚ ਸਾਰਾ ਸਾਡੇ ਜੀ ਪਿੰਡ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਇਹ ਛਤਾਂ ਤੇ ਨੇ ਸਭ ਛਤਾਂ ਤੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਆ ਕੋਈ ਚਾਰ ਕੁ 10 ਕ ਵਿੱਚ 20 ਘਰਾਂ ਚ ਕੁਝ ਚਾਰ ਜੀ ਆ ਗਏ ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿਗੇ ਨਿਗੇ ਬੱਚੇ ਆ ਰਾਤੀ ਅਸੀਂ ਜੋਰ ਲਾ ਰਹੇ ਇੱਕ ਪਬਜੀ ਆਪ ਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਹੋਰ ਵੀ ਬੱਚੇ ਆ ਨਿਗ ਨਿਗੇ ਵੀ ਸਾਡੇ ਦੁੱਧ ਹੀ ਬੱਚੇ ਪੀ ਲਣਗੇ ਨਹੀਂ ਉਹ ਮੰਨੇ ਸਾਡੇ ਅੱਖ ਨਹੀਂ ਲੱਗੇ ਹਾਰ ਕੇ ਫਿਰ ਇੱਥੇ ਆਹੀ ਕੱਚਾ ਦੁੱਧ ਗਿੜਾ ਹੁਣ ਬੰਦਿਆਂ ਨੇ ਆਪੋਜ ਕਰਕੇ ਤਾਂ ਪੀ ਕੇ ਤੇ ਚਲੋ ਮਕਾਉਣਾ ਇਹ ਤੇ ਸਾਡਾ ਮਸੇ ਉਹਨਾਂ ਦੀ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉਦਾਂ ਹੀ ਆ ਜੀ ਤੱਤਾਂ ਦੇ ਉਦਾਂ ਹੀ ਆ ਕੋਈ ਰਾਸ਼ਨ ਪਾਣੀ ਨਿਕਲ ਆਇਆ ਉਹ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਜਨਤ ਨੂੰ ਜੱਜਾਂ ਦੇ ਕਢਾ ਦਿੰਦਾ ਜਾਂ ਅਜਤੇ ਕਲਾ ਸਕਦਾ ਵੀ ਇਹਨਾਂ ਦੇ ਪਿੰਡ ਪਿੰਡ 'ਚ ਆ ਕੰਮ ਦਿਓ ਤੇ ਸਾਡੇ 'ਤੇ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ ਕੀ ਅਪੀਲ ਕਰਦੇ ਆਂ ਆਏ ਅਪੀਲ ਕਰਨੇ ਵੀ ਸਾਡੇ ਸਾਡੇ ਬੱਚੇ ਆ ਨਿਕਨੇਗੇ ਉਹਨਾਂ ਦਾ ਰਸਣ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਿਹੜੇ ਜਾਨੀ ਕਿ ਫਸੇ ਨਹੀਂ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤੋਂ ਸਾਨੂੰ ਰਸਣ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਸਣ ਪਾਣੀ ਨਹੀਂ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿਗਨੇਗੇ ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜਾਏਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਜਿਹੜੇ ਲੋਕ ਨੇ ਖੇਤਾਂ 'ਤੇ ਬੈਠੇ ਆ ਖੇਤਾਂ 'ਤੇ ਬੱਚੇ ਬੈਠੇ ਆ ਪਾਣੀ ਵੀ ਨਹੀਂ ਮਿਲਣ ਦੇ ਆ ਪੂਰਾ ਪਾਣੀ ਨਲਕੇ ਸਾਡੇ ਡੁੱਬੇ ਆ ਸਭ ਕੁ ਹੋਇਆ ਪਾਣੀ ਹੈ ਕਿਥੋਂ ਪੀ ਸਕਣੇ ਉਹਨਾਂ ਤੱਕ ਪਾਣੀ ਵੀ ਨਹੀਂ ਰਹੀ ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ ਅੱਗੋਂ ਪਿੱਛੇ ਜਾਂਦੇ ਆ ਜੀ ਅਸੀਂ ਤੁਹਾਡਾ ਚਾਰਾ ਰੱਖਿਆ ਤੁਹਾਡੇ ਡਾਕਟਰ ਰੱਖੇ ਆ ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ ਅਸੀਂ ਆਹ ਕਰਾਂਗੇ ਕੋਈ ਭੁੱਖ ਨਹੀਂ ਹੁਣ ਸਾਡੀਆਂ ਦਵਾਈਆਂ ਤੇ ਕੋਈ ਕੋਈ ਚਾਰੇ ਕਿੱਥੇ ਆ ਹੁਣ ਸਾਡੇ ਕਿੱਥੇ ਕਿਦੋਂ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ ਵਾਈਕੁਰ ਜੀ ਦਾ ਖਾਲਸਾ ਵਾਈਕੁਰ ਜੀ ਦੀ ਫਤਿਹ ਇਹ ਮੇਰਾ ਨਾਮ ਸੁਖਵਿੰਦਰ ਸਿੰਘ ਮੈਂ ਪਿੰਡ ਕੋਨਿਹਾਲ ਦਾ ਬਸਨੀਕ ਆ ਜੀ ਕੱਲ ਜਿਹੜਾ ਹਾਲ ਇੱਥੇ ਹੋਇਆ ਨਾ ਇਹਦੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ ਪਰ ਸੋ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀ ਤੇ ਰਿਹਾ ਵਾ ਇਹੋ ਹੀ ਐਸੇ ਚੱਕਰ ਚ ਕਿ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜਾਏ ਤੇ ਜਿਹੜੀ ਸਾਈਡ ਕੱਚੀ ਸੀਗੀ ਉਹ ਸਾਈਡ ਦੇ ਉੱਤੇ ਜਿਆਦਾ ਹੀ ਰਾਖੀ ਰਕੀ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇੱਕ ਅਹੀ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ ਜੀ ਸੀ ਪੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇੱਧਰੋਂ ਦੋ ਮਸ਼ੀਨਾਂ ਭੱਜ ਗਈਆਂ ਤੇਰਾ ਰਵੀ ਦਾ ਪਾ ਜੀ ਇੱਕਦਮ ਵਧੀਆ ਜੇ ਹਾਸ਼ਟਾ ਨਹੀਂ ਜੀ ਨਹੀਂ ਨਹੀਂ ਇਹ ਜੋ ਵਧਣਾ ਸ਼ੁਰੂ ਹੋਇਆ ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਦਾ ਹੀ 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨਾ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੁਗੜ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉਹ ਤੇ ਮੈਂ ਮੋੜਿਆ ਨੂੰ ਫੋਨ ਕੀਤਾ ਕਿ ਮਸ਼ੀਨਾਂ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਿਆ ਇਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜੇ ਆ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੈਗਾ ਬਸ ਫਿਰ ਦੇ ਆਪਣੇ ਘਰਾਂ ਚੋਂ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਚੈਟ ਹੋ ਗਿਆ ਤੁਸੀਂ ਤੋਂ ਤਾਂ ਪੰਜ ਸੱਤ ਮਿੰਟ ਚ 56 ਦਾ ਹੱਦ ਦਾ 10 ਮੀਟਰ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਨਹੀਂ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਖਾੜੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਮੁੰਡਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫੇਰਦੇ ਰਿਹਾ ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਹਾ ਚਰਚੇ ਚ ਲੋਸਮੈਂਟ ਕਰਾਉਂਦੇ ਰਿਹਾ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ ਸੌਇਓ ਕੋਈ ਨਾ ਇਸ ਚੀਜ਼ ਤੋਂ ਦੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ ਸਾਡਾ ਵੱਡਾ ਵੀਰ ਆ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਤਾਂ ਹਾਂ ਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਅੱਛਾ ਇਹ ਇਹਨਾਂ ਦੀ ਕੋਈ ਹਾਂਜੀ ਇਹ ਸਾਡੇ ਆ ਵੱਡੇ ਵੀਰ ਜੀ ਨੇ ਇਹ ਜਮਾਤਰ ਪਹਿਲਾਂ ਛੋਟਾ ਪਾੜ ਤਾਂ ਨਹੀਂ ਇੱਕਦਮ ਹੀ ਪੱਟਾ ਪਾੜ ਨਹੀਂ ਨਹੀਂ ਜੀ ਪਹਿਲਾਂ ਛੋਟਾ ਹੀ ਪਾੜ ਪਿਆ ਹੈ ਹੌਲੀ-ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਉਹ ਵੱਡਾ ਪਾੜ ਹੋ ਗਿਆ ਇਹ 88 ਤੋਂ ਬਾਅਦ ਇਹ ਉਸ ਤੋਂ ਬਾਅਦ ਇਹ ਇਹੀ ਇਹੀ ਮਾਰ ਜੀ ਪਈ ਆ ਹਾਂਜੀ ਇਹ 88 ਤੋਂ ਬਾਅਦ ਇਹ ਇਹ ਮਾਰ ਜਿਆਦਾ ਪਿੰਡ ਨੂੰ ਪਈ ਆ ਉਹ ਤਾਂ ਪਾਣੀ ਤਾਂ ਬੜੀਆਂ ਆਇਆ 95 'ਚ ਵੀ ਪਾਣੀ ਆਇਆ ਸੀ ਉਦੋਂ ਵੀ ਪਾਣੀ ਬਰਾਬਰ ਤੋਂ ਸਿੱਧੇ ਲੱਗਾ ਸੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਨੂੰ ਕਿ ਕਾ ਸਾਰੇ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਮੈਂ ਭਗਵੰਤ ਮੰਨ ਤੇ ਬੇੜਾ ਕਰਕੇ ਆਇਆ ਹੋਇਆ ਇਹਦਾ ਇਹ ਦੂਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹ ਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ ਉਹ ਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆ ਨੂੰ ਉੱਥੇ ਕਿ ਜੜੀ ਖਵਾਲਣ ਡਿਆ ਆ ਕੱਲ ਇਹ ਅੱਜ ਇਹ ਹੈਲੀਕਾਪਟਰ ਭੇਜਤਾ ਉਹ ਠੀਕ ਆ ਵੇਖ ਗਿਆ ਹੋਣਾ ਉੱਡ ਪੜ ਕੇ ਕੋ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਰਾਸ਼ਨ ਪਾਣੀ ਭੇਜਿਆ ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਵੇਖ ਲੋ ਜੇ ਹੈ ਕੋਈ ਤੇ ਅੱਜਾਂ ਵੱਤ ਵਤ ਕੋਈ ਐਨਡੀਆਰਐਫ ਦੇ ਆ ਉਹ ਪਰੇ ਪਿੱਛੇ ਬੈਠੇ ਬਸਾਂ ਲਾ ਕੇ ਵੀ ਉਹ ਆਪਣਾ ਨਿਮਝੀਆ ਦਿਖਾ ਬਣਾ ਤੇ ਫਿਰ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲੋ ਜੇ ਹੈ ਮੰਤਰੀ ਇੱਥੇ ਤੇ ਹੈ ਮંત્રી ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣ ਪਰ ਜਦੋਂ ਆ ਸਾਡੇ ਨਾਲ ਪਾਣਾ ਵਰਤ ਗਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਫੋਟਦਾ ਸਾਡੇ ਕੋਲ ਹਾਂਜੀ ਹਾਂ ਨਕਸਾਨ ਹੋਇਆ ਨੁਕਸਾਨ ਹੁਣ ਤਕਰੀਬਨ ਹੀ ਲੋਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ ਹਿਸਾਬ ਨਾਲ ਵੀ ਘਟੋ ਘਾਟ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਸ਼ ਨਹੀਂ ਆਉਣੀ ਆ ਜੀ 20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜੇਗਾ ਕੰਮ ਤੇ ਫੇਰ ਆ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮੈਦ ਨਹੀਂ ਕਿ ਕਿ ਗਾੜੀ ਕੋਈ ਫਸਲ ਨਹੀਂ ਕਿਤੇ ਫਸਲ ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਕੱਲ੍ਹ ਨੂੰ ਕੋਈ ਨਹੀਂ ਨਹੀਂ ਰਫਤਾਰ ਉਹ ਹੀ ਜੇ ਮੇਰੇ ਸਾਹਮਣੇ ਤੇ ਵਾਧ ਨਹੀਂ ਲਈ ਆ ਜੇ ਪਾਣੀ ਪਿੱਛੋਂ ਆ ਕੰਡੇ ਆ ਹੋਰ ਆਉਂਦੇ ਆ ਤੇ ਕੀ ਕਰ ਲੈਣਾ ਹੈ ਨਾਨਕ ਸਿੰਘ ਜੀ ਨਾਨਕ ਸਿੰਘ ਜੀ ਅੱਜ ਵੀ ਆਈ ਡਰਾਉਣੀਆ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਫੁੱਲਤਾ ਫੁੱਲਤਾ ਸਭ ਖਬਾ ਗਿਆ ਕਿੰਨੇ ਕਿ ਚੇਤੇ ਸਾਰਾ ਕੁਝ ਪਾਣਾ ਵਾਪਰ ਗਿਆ ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਦੇ ਵੇਦੇ ਗੁਰਦਰਾ ਸਾਹਿਬ ਕੋਲ ਗਿਆ ਗੁਰਦਰਾ ਸਾਹਿਬ ਨੂੰ ਡਿਊਟੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ ਸਿਰਫ 2-3 ਮਿੰਟ ਦੇ ਵਿੱਚ ਆਉਂਦੇ ਆਉਂਦੇ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੱਗਣ ਗਿਆ ਦੂਸਰੇ ਰਾਹ ਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਸੇ ਤੋਂ ਘਰ ਦੇ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਤਰਾਹੇ ਖਰਾਬ ਹੋ ਗਿਆ ਘਰਾਂ ਦੇ ਵਿੱਚੋਂ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਇਹ ਪ੍ਰਸ਼ਾਸਨ ਅਧਿਕਾਰੀ ਨੇ ਪ੍ਰਕਾਸ਼ਨ ਪ੍ਰਸ਼ਾਸਨ ਵੱਲੋਂ ਤੇ ਨਹੀਂ ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਣਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੇ ਹਾਂਜੀ ਮੈਂ ਤਾਂ ਤੇ ਤਾਂ ਜਿਆਦੇ ਇਹ دوسری ਸਰਕਾਰਾਂ ਲੋ ਜਾ ਕੇ ਤੇ ਸੰਸਥਾਵਾਂ ਤੋਂ ਨੇ ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਰਿਹਾ ਤੁਹਾਨੂੰ ਸਾਰਾ ਇਹ ਸਾਰਾ ਕੋਈ ਹਾਂਜੀ ਇਹਦੇ ਬਾਰੇ ਕੋਈ ਬੋਲ ਹੀ ਸਕਦੇ